ਕਹਿੰਦੇ ਆ ਕਿ ਕੁੱਤਿਆਂ ਦਾ ਸਤਿਕਾਰ ਕਰੀਏ। ਲੇਕਿਨ ਇਸ ਗੱਲ ਦੀ ਪੁਸ਼ਟੀ ਉੱਥੋਂ ਦੇ ਸਪੀਕਰ ਸਾਹਿਬ ਨੇ ਵੀ ਕੀਤੀ ਹੈ ਕਿ ਇਹ ਅਪਸ਼ਬਦ ਗੁਰੂ ਸਾਹਿਬਾਨ ਦੇ ਬਾਰੇ ਉੱਥੇ ਵਰਤੇ ਗਏ।
सुनाएंगे वर्बेटम?
मेरे पास वर्बेटम की लाइन है।
आप पढ़ के पाएंगे कि क्या बोले। मैं
आप चर्चा कराइए, भाग ले रहे हैं सब। कहते हैं कुत्तों का सम्मान करो, गुरु का सम्मान करो। अध्यक्ष महोदय, आप चर्चा कराइए कि क्या शब्द है।
ਬੜੇ ਦੁਖੀ ਮਨ ਨਾਲ ਆਪ ਦੇ ਸਾਹਮਣੇ ਹਾਜ਼ਰ ਹੋਏ ਹਾਂ। ਸਿੱਖ ਧਰਮ ਦਾ ਅਸੂਲ ਹੈ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਗੁਰੂ ਦੀ ਨਿੰਦਾ ਕੰਨਾਂ ਨਾਲ ਸੁਣੀ ਨਹੀਂ ਜਾ ਸਕਦੀ। ਔਰ ਇਹ ਬੜਾ ਵੱਡਾ ਵਿਸ਼ਾ ਭਾਰਤ ਦੇ ਵਿੱਚ ਪੈਦਾ ਹੋਇਆ ਹੈ। ਜਦੋਂ ਦਿੱਲੀ ਅਸੈਂਬਲੀ ਦੇ ਵਿੱਚ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਇਹ ਕਹਿੰਦੇ ਆ ਕਿ ਕੁੱਤਿਆਂ ਦਾ ਸਤਿਕਾਰ ਕਰੀਏ। ਅਗਲਾ ਜਿਹੜਾ ਸ਼ਬਦ ਹੈ, ਮੈਂ ਇੱਕ ਸਿੱਖ ਹਾਂ, ਮੈਂ ਤਾਂ ਉਹ ਕਹਿ ਨਹੀਂ ਸਕਦਾ। ਲੇਕਿਨ ਇਸ ਗੱਲ ਦੀ ਪੁਸ਼ਟੀ ਉੱਥੋਂ ਦੇ ਸਪੀਕਰ ਸਾਹਿਬ ਨੇ ਵੀ ਕੀਤੀ ਹੈ ਕਿ ਇਹ ਅਪਸ਼ਬਦ ਗੁਰੂ ਸਾਹਿਬਾਨ ਦੇ ਬਾਰੇ ਉੱਥੇ ਵਰਤੇ ਗਏ। ਮੈਂ ਪਹਿਲਾਂ ਤਾਂ ਇਹਦੀ ਨਿੰਦਾ ਕਰਨਾ ਹੈ ਸਿੱਖ ਦੇ ਤੌਰ ਤੇ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ, ਇਹਨਾਂ ਦੇ ਜਿਹੜੇ ਉੱਥੇ ਜਰਨੈਲ ਸਿੰਘ ਇਹਨਾਂ ਦਾ ਸਿੱਖ MLA ਹੈਗਾ, ਹੋਰ ਜਿਹੜੀ ਸਾਰੀ ਲੀਡਰਸ਼ਿਪ ਹੈਗੀ ਹੈ, ਕਿ ਤੁਸੀਂ ਇਸ ਗੱਲ ਤੇ ਖਾਮੋਸ਼ ਕਿਉਂ ਹੋ? ਤੁਸੀਂ ਕੌਮ ਤੋਂ ਮਾਫੀ ਕਿਉਂ ਨਹੀਂ ਮੰਗੀ ਔਰ ਉਹਨੂੰ ਸਜ਼ਾ ਕੀ ਦਿੱਤੀ ਹੈ? ਇਹ ਇੱਕ ਵੱਡਾ ਮਸਲਾ ਹੈ ਜਿਹੜੀ ਦੁਨੀਆ ਭਰ ਵਿੱਚ ਵਸਦੇ ਸਿੱਖ ਇਸ ਤੋਂ ਚਿੰਤਿਤ ਹੈ ਤੇ ਮੈਂ ਆਪ ਵੀ ਇਸ ਤੋਂ ਚਿੰਤਿਤ ਹਾਂ। ਮੈਂ ਆਪਣਾ ਵੀ ਗੱਲ ਕਰਦਾ ਕਿ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਅਸੈਂਬਲੀ ਦੇ ਵਿੱਚ ਸਿੱਖ ਗੁਰੂ ਸਾਹਿਬਾਨ, ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਸੰਸਾਰ ਵਿੱਚ ਭੇਜਿਆ, ਗੁਰੂ ਨਾਨਕ ਸਾਹਿਬ ਦੇ ਬਾਰੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਅੰਕਿਤ ਹੈ, ਆਪ ਨਿਰੰਕਾਰ ਕਲਾ ਧਾਰ ਜਗ ਮੈਂ ਪਰਵਰਿਓ। ਨਿਰੰਕਾਰ ਅਕਾਲ ਪੁਰਖ ਦਾ ਰੂਪ, ਪ੍ਰਭੂ ਦਾ ਰੂਪ ਹੈਗੇ ਆ। ਸੋ ਇਸ ਰੱਬ ਨੂੰ ਮਾੜਾ ਕਹਿਣਾ, ਔਰ ਸਾਰੇ ਗੁਰੂ ਸਾਹਿਬਾਨ ਸਾਰੇ ਹੀ ਗੁਰੂ ਨਾਨਕ ਦਾ ਰੂਪ ਹੈਗੇ ਆ। ਸੋ ਸਿੱਖ ਜਦੋਂ ਗੁਰੂਆਂ ਦੀ ਗੱਲ ਆਉਂਦੀ ਆ, ਸਾਰਿਆਂ ਦੀ ਚੇਤਨਾ ਹਮੇਸ਼ਾ ਸਿੱਖ ਗੁਰੂ ਸਾਹਿਬਾਨ ਵੱਲ ਜਾਂਦੀ ਹੈ। ਸੋ ਮੈਂ ਉਹਨਾਂ ਨੇ ਬਹੁਤ ਹੀ ਨਿੰਦਣਯੋਗ ਕੋਈ ਸ਼ਬਦ ਨਹੀਂ ਹੈਗਾ ਜਿਹਦੇ ਨਾਲ ਉਹਨਾਂ ਨੂੰ ਇਹਨੂੰ ਮਾੜਾ ਆਖਿਆ ਜਾਵੇ। ਬਹੁਤ ਮਾੜੀ ਗੱਲ ਹੋਈ ਹੈ। ਦਿੱਲੀ ਸਰਕਾਰ ਨੂੰ ਵੀ ਚਾਹੀਦਾ ਹੈ ਵੀ ਕਾਨੂੰਨਾਂ ਦੇ ਮੁਤਾਬਕ ਦੇਖੇ ਉਹਦਾ ਕੀ ਬਣ ਸਕਦਾ, ਕਿਉਂਕਿ ਅਸੈਂਬਲੀ ਦੇ ਅੰਦਰ ਭਾਸ਼ਣ ਹੈਗਾ। ਲੇਕਿਨ ਸਮਾਜਿਕ ਤੌਰ ਤੇ ਹਰ ਸਿੱਖ ਦਾ ਫਰਜ਼ ਹੈ ਇਹਦੀ ਨਿੰਦਾ ਕਰੇ, ਤੇ ਅਸੀਂ ਇਸ ਨਿੰਦਾ ਪ੍ਰਸਤਾਵ ਲੈ ਕੇ ਤੁਹਾਡੇ ਸਾਹਮਣੇ ਵੀ ਰੱਖਿਆ ਕਿ ਇਹ ਗੱਲ ਜਿਹੜੀ ਹੈ ਕੀਤੀ ਹੈ।